ਪੰਜਾਬ 'ਚ ਸਰੋਂ ਦੇ ਸਾਗ ਤੇ ਮੱਕੀ ਦੀ ਰੋਟੀ ਦੀ ਮਹੱਤਤਾ ਬਾਰੇ ਕੌਣ ਨਹੀਂ ਜਾਣਦਾ? ਜਦ ਕਦੀ ਵੀ ਪੰਜਾਬ ਦਾ ਨਾਂ ਲਿਆ ਜਾਂਦਾ ਹੈ ਤਾਂ ਸਭ ਤੋਂ ਪਹਿਲਾਂ ਪੰਜਾਬੀਆਂ ਦਾ ਮਸ਼ਹੂਰ ਭੋਜਨ ਸਰੋਂ ਦਾ ਸਾਗ ਤੇ ਮੱਕੀ ਦੀ ਰੋਟੀ ਦੀ ਹੀ ਯਾਦ ਆਉਂਦੀ ਹੈ। ਜੀ ਹਾਂ, ਇਹ ਭਾਰਤੀ ਅਤੇ ਪਾਕਿਸਤਾਨ ਪੰਜਾਬ ਦਾ ਬਹੁਤ ਹੀ ਮਨ ਭਾਉਂਦਾ ਖਾਣਾ ਹੈ। ਪੰਜਾਬੀਆਂ ਦੀ ਮੁੱਖ ਮਨ ਭਾਉਂਦੀ ਖੁਰਾਕ ਮੰਨੀ ਜਾਂਦੀ ਹੈ। ਇਹ ਸਰੋਂ ਦੇ ਪੱਤਿਆਂ ਤੇ ਗੰਦਲਾਂ ਤੋਂ ਬਣਦਾ ਹੈ। ਪੰਜਾਬ ਤੋਂ ਇਲਾਵਾ ਹਰਿਆਣਾ, ਰਾਜਸਥਾਨ ਤੇ ਹੋਰ ਗੁਆਂਢੀ ਰਾਜਾਂ ਦੇ ਵਿੱਚ ਇਹ ਬਹੁਤ ਮਸ਼ਹੂਰ ਹੈ। ਇਸ ਨੂੰ ਪਰੰਪਰਾਗਤ ਤੌਰ ਤੇ ਮੱਕੀ ਦੀ ਰੋਟੀ ਨਾਲ ਖਾਣਾ ਜ਼ਿਆਦਾ ਪਸੰਦ। ਸਰਦੀਆਂ ਦਾ ਮੌਸਮ ਸ਼ੁਰੂ ਹੁੰਦਿਆਂ ਹੀ ਪੰਜਾਬੀ ਲੋਕ ਦਾਲਾਂ ਨਾਲ ਰਿਸ਼ਤਾ ਤੋੜ ਕੇ ਸਾਗ ਨਾਲ ਨਾਤਾ ਜੋੜ ਲੈਂਦੇ ਹਨ। ਨਵੰਬਰ ਮਹੀਨੇ ਦੇ ਵਿੱਚ ਸਾਗ ਪੰਜਾਬੀਆਂ ਦੇ ਘਰਾਂ ਦੀ ਆਨ ਬਣਦਾ ਹੈ ਤੇ ਠੰਡ ਦੀ ਰੁੱਤ ਖਤਮ ਹੋਣ ਤੱਕ ਇਹ ਰਸੋਈ ਤੇ ਕਬਜ਼ਾ ਕਰੀ ਰੱਖਦਾ ਹੈ। ਕਈ ਘਰਾਂ ਦੇ ਵਿੱਚ ਤਾਂ ਹਰ ਤੀਜੇ ਦਿਨ ਸ਼ਾਮ ਨੂੰ ਸਾਗ ਨੂੰ ਤੜਕਾ ਲਾ ਕੇ ਖਾਧਾ ਜਾਂਦਾ ਹੈ। ਪਿੰਡਾਂ ਤੋਂ ਇਲਾਵਾ ਸ਼ਹਿਰਾਂ ਵਿੱਚ ਵੀ ਇਸ ਦੇ ਵਾਧੂ ਸ਼ੌਕੀਨ ਹੁੰਦੇ ਹਨ। ਸਰੋਂ ਦਾ ਸਾਗ ਬਣਾਉਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੈ। ਇਸ ਨੂੰ ਤਿਆਰ ਕਰਨ ਲਈ ਬਹੁਤ ਮਿਹਨਤ ਕਰਨੀ ਪੈਂਦੀ ਹੈ। ਜੀ ਹਾਂ, ਪਰ ਇਸ ਮਿਹਨਤ ਦਾ ਫਲ ਉਦੋਂ ਮਿਲਦਾ ਹੈ ਜਦੋਂ ਮੱਕੀ ਦੀ ਰੋਟੀ ਨਾਲ ਇਸ ਦੀ ਬੁਰਕੀ ਮੂੰਹ ਦੇ ਵਿੱਚ ਪੈਂਦੀ ਹੈ ਤੇ ਉਸ ਸਮੇਂ ਜੋ ਆਨੰਦ ਅਤੇ ਸਵਾਦ ਆਉਂਦਾ ਹੈ, ਉਸ ਦਾ ਬਿਆਨ ਸ਼ਬਦਾਂ ਦੇ ਵਿੱਚ ਕਰਨਾ ਬਹੁਤ ਔਖਾ ਹੁੰਦਾ ਹੈ। ਆਮ ਤੌਰ ਤੇ ਸਾਗ ਰਾਇਆ ਸਰੋਂ ਦੇ ਪੱਤਿਆਂ ਜਾਂ ਗੰਦਲਾਂ ਤੋਂ ਬਣਾਇਆ ਜਾਂਦਾ ਹੈ। ਇਸ ਨੂੰ ਬਣਾਉਣ 'ਚ ਖੂਬ ਮਿਹਨਤ ਆਉਂਦੀ ਹੈ। ਸਭ ਤੋਂ ਪਹਿਲਾਂ ਸਰੋਂ ਦੀਆਂ ਨਰਮ ਗੰਦਲਾਂ ਤੋੜ ਕੇ ਉਹਨਾਂ ਨੂੰ ਛਿੱਲਿਆ ਜਾਂਦਾ ਹੈ। ਫਿਰ ਗੰਦਲਾਂ ਨੂੰ ਸਾਫ਼ ਪਾਣੀ ਦੇ ਵਿੱਚ ਧੋਣ ਤੋਂ ਬਾਅਦ ਕੁਝ ਦੇਰ ਧੁੱਪ 'ਚ ਸੁਕਾਇਆ ਜਾਂਦਾ ਹੈ। ਕੁਝ ਸਮਾਂ ਸੁਕਾਉਣ ਤੋਂ ਬਾਅਦ ਉਸ ਨੂੰ ਬਰੀਕ-ਬਰੀਕ ਚੀਰਿਆ ਜਾਂਦਾ ਹੈ। ਹੁਣ ਸਾਗ ਨੂੰ ਚੀਰਨ ਲਈ ਮਸ਼ੀਨਾਂ ਆ ਗਈਆਂ ਹਨ। ਜੀ ਹਾਂ, ਪਰ ਪਹਿਲਾਂ ਇਸ ਨੂੰ ਸੁਹਾਨੀਆਂ ਦਾਤਰੀਆਂ ਦੇ ਨਾਲ ਹੀ ਚੀਰਦੀਆਂ ਸਨ। ਕਈ ਵਾਰ ਤਾਂ ਦਾਤੀ ਹੱਥ ਦੇ ਵੀ ਲੱਗ ਜਾਂਦੀ ਸੀ। ਇੱਥੇ ਦੱਸ ਦਈਏ ਕਿ ਸਾਗ ਦੇ ਵਿੱਚ ਹੋਰ ਵੀ ਕਈ ਚੀਜ਼ਾਂ ਪਾਉਣੀਆਂ ਪੈਂਦੀਆਂ, ਜਿਵੇਂ ਪਾਲਕ, ਬਾਥੂ, ਮੇਥੀ, ਹਰੀਆਂ ਮਿਰਚਾਂ, ਲਸਣ, ਪਿਆਜ਼, ਅਦਰਕ ਆਦਿ। ਇਹ ਚੀਜ਼ਾਂ ਪਾ ਕੇ ਇਸ ਦਾ ਸਵਾਦ ਹੋਰ ਵੀ ਵੱਧਦਾ ਹੈ। ਚੀਰੇ ਸਾਗ ਨੂੰ ਤੋੜੀ ਜਾਂ ਪਤੀਲੇ ਦੇ ਵਿੱਚ ਪਾਥੀਆਂ ਜਾਂ ਲੱਕੜਾਂ ਦੀ ਅੱਗ ਵਾਲੇ ਚੁੱਲ੍ਹੇ ਤੇ ਖਾਸੀ ਦੇਰ ਰਿੱਝਣ ਲਈ ਰੱਖ ਦਿੱਤਾ ਜਾਂਦਾ। ਇਸ ਨਾਲ ਪਾਥੀਆਂ ਤੇ ਲੱਕੜਾਂ ਦੇ ਧੂਏ ਦੀ ਇੱਕ ਦਿਲਕਸ਼ ਮਹਿਕ ਵੀ ਸਾਗ ਦੇ ਵਿੱਚ ਰਚਦੀ ਰਹਿੰਦੀ ਹੈ। ਜੀ ਹਾਂ, ਜਿਸ ਨਾਲ ਇਸ ਦਾ ਸਵਾਦ ਕਈ ਗੁਣਾ ਵੱਧ ਜਾਂਦਾ ਹੈ। ਫਿਰ ਰਿੱਝੇ ਸਾਗ ਵਿੱਚ ਥੋੜਾ ਜਿਹਾ ਮੱਕੀ ਦਾ ਆਟਾ ਪਾ ਕੇ ਇਸ ਨੂੰ ਘੋਟਣੀ ਨਾਲ ਚੰਗੀ ਤਰ੍ਹਾਂ ਘੋਟਿਆ ਜਾਂਦਾ ਹੈ ਤਾਂ ਕਿ ਇਹ ਚੰਗੀ ਤਰ੍ਹਾਂ ਘੁਲ ਜਾਵੇ। ਫਿਰ ਕਿਤੇ ਜਾ ਕੇ ਸਾਗ ਦੇ ਵਿੱਚ ਮੱਖਣ ਪਾ ਕੇ ਮੱਕੀ ਦੀ ਰੋਟੀ ਨਾਲ ਰੀਝ ਨਾਲ ਖਾਧਾ ਜਾਂਦਾ ਹੈ। ਮੱਕੀ ਦੀ ਰੋਟੀ, ਲੱਸੀ ਦਾ ਗਲਾਸ ਅਤੇ ਮੱਖਣ ਵਾਲਾ ਸਾਗ ਜੋ ਇੱਕ ਵਾਰ ਖਾ ਲੈਂਦਾ ਹੈ, ਉਸ ਨੂੰ ਦੁਨੀਆ ਦਾ ਸਭ ਤੋਂ ਸਵਾਦਲਾ ਭੋਜਨ ਪੁੱਛਿਆ ਜਾਵੇ ਤਾਂ ਉਹ ਸਾਗ ਦਾ ਨਾਂ ਹੀ ਲਵੇਗਾ। ਜੀ ਹਾਂ, ਪੁਰਾਣੇ ਸਮਿਆਂ 'ਚ ਪਿੰਡਾਂ ਦੇ ਵਿੱਚ ਸਾਗ ਮੱਕੀ ਦੀ ਰੋਟੀ ਦੀ ਤੋੜੀ ਦੇ ਵਿੱਚ ਚੁੱਲ੍ਹੇ ਤੇ ਬਣਾਇਆ ਜਾਂਦਾ ਸੀ। ਕਈ ਕਈ ਘੰਟੇ ਚੁੱਲ੍ਹੇ ਤੇ ਸਾਗ ਰਿੱਝਦਾ ਰਹਿੰਦਾ ਸੀ। ਉਦੋਂ ਮਾਹੌਲ ਵੀ ਵੱਖਰੇ ਹੁੰਦੇ ਸਨ। ਸਾਰੇ ਇਕੱਠੇ ਹੋ ਕੇ ਗੱਲਾਂ ਬਾਤਾਂ ਕਰਦੇ ਸਨ ਅਤੇ ਨਾਲ ਹੀ ਸਾਗ ਨੂੰ ਚੁੱਲ੍ਹੇ ਤੇ ਬਣਾ ਲੈਂਦੇ ਸਨ। ਇਸ ਨਾਲ ਹੀ ਮੱਕੀ ਦੀਆਂ ਰੋਟੀਆਂ ਵੀ ਬਣਾ ਲੈਂਦੇ ਸਨ। ਜਦਕਿ ਅਜੋਕੇ ਤੇਜ਼ੀ ਵਾਲੇ ਅਤੇ ਵਿਗਿਆਨਕ ਵਿਗਿਆਨਕ ਯੁੱਗ ਦੇ ਵਿੱਚ ਸਾਗ ਨੂੰ ਜ਼ਿਆਦਾਤਰ ਪ੍ਰੈਸ਼ਰ ਕੁੱਕਰ ਦੇ ਵਿੱਚ ਗੈਸ ਚੁੱਲ੍ਹੇ ਤੇ ਬਣਾਇਆ ਜਾਂਦਾ। ਪਹਿਲਾਂ ਰਿੱਝੇ ਸਾਗ ਦੇ ਵਿੱਚ ਥੋੜਾ ਮੱਕੀ ਦਾ ਆਟਾ ਪਾ ਕੇ ਇਸ ਨੂੰ ਘੋਟਣੀ ਨਾਲ ਚੰਗੀ ਤਰ੍ਹਾਂ ਘੋਟਿਆ ਜਾਂਦਾ ਸੀ, ਪਰ ਹੁਣ ਸਮੇਂ ਦੇ ਨਾਲ ਨਾਲ ਇਸ ਨੂੰ ਮਿਕਸੀ ਨਾਲ ਘੋਟਿਆ ਜਾਣ ਲੱਗਾ ਹੈ। ਸਾਗ ਦਾ ਸਵਾਦ ਜਿੱਥੇ ਖੇਤ ਦੇ ਆਬੋ ਹਵਾ ਅਤੇ ਉਸ ਦੀ ਕਿਸਮ ਤੇ ਨਿਰਭਰ ਕਰਦਾ ਹੈ, ਉੱਥੇ ਸਾਗ ਬਣਾਉਣ ਵਾਲੇ ਵਾਲੀ ਬਾਰੇ ਵੀ ਕਿਹਾ ਜਾਂਦਾ ਹੈ ਕਿ ਸਾਗ ਬਣਾ ਤਾਂ ਹਰ ਕੋਈ ਲੈਂਦਾ, ਪਰ ਸਵਾਦ ਕੋਈ ਕੋਈ ਹੀ ਬਣਾਉਂਦਾ ਹੈ। ਜੀ ਹਾਂ, ਹੁਣ ਤਾਂ ਬਾਜ਼ਾਰਾਂ ਦੇ ਵਿੱਚ ਸਾਗ ਪੈਕਟਾਂ 'ਚ ਵੀ ਮਿਲਣ ਲੱਗਾ ਹੈ। ਇਸ ਨੂੰ ਸਿਰਫ ਤੜਕਾ ਲਾਉਣ ਦੀ ਹੀ ਲੋੜ ਹੁੰਦੀ ਹੈ ਅਤੇ ਖਾਣ ਲਈ ਅਤੇ ਖਾਣ ਲਈ ਤਿਆਰ ਹੋ ਜਾਂਦਾ ਹੈ। ਬਹੁਤ ਦੁੱਖ ਦੀ ਗੱਲ ਇਹ ਹੈ ਕਿ ਮੌਜੂਦਾ ਸਮੇਂ ਦੇ ਵਿੱਚ ਸਰ੍ਹੋਂ ਦਾ ਸਾਗ ਤੇ ਮੱਕੀ ਦੀ ਰੋਟੀ ਕੋਈ ਕੋਈ ਹੀ ਖਾਣਾ ਪਸੰਦ ਕਰਦਾ ਹੈ। ਤੇ ਤੁਸੀਂ ਸਾਡੇ ਕਮੈਂਟ ਬਾਕਸ ਦੇ ਵਿੱਚ ਦੱਸੋ ਕਿ ਤੁਹਾਨੂੰ ਪੰਜਾਬੀ ਲੋਕਾਂ ਨੂੰ ਕਿੰਨਾ ਸਰ੍ਹੋਂ ਦਾ ਸਾਗ ਤੇ ਮੱਕੀ ਦੀ ਰੋਟੀ ਖਾਣਾ ਪਸੰਦ ਹੈ। ਹੁਣ ਮੈਨੂੰ ਦਿਓ ਇਜਾਜ਼ਤ, ਦੇਖ ਰਹੇ ਹੋ Punjab Headline.